ਮੈਂ ਪਿੱਛੇ ਤੁਹਾਡੀ ਗੱਲ ਕਰਕੇ ਆਇਆ, ਉੱਥੇ ਖੜ ਕੇ ਐਸਡੀਐਮ ਵੀ ਸੀ ਤੇ ਅਫਸਰ ਵੀ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਗੱਲ ਇਹ ਹੈ ਕਿ ਸਦਾ ਤੁਸੀਂ ਅੰਦਰ ਦਰਿਆ ਦੇ ਰਹਿ ਨਹੀਂ ਸਕਦੇ।
ਇਹੀ ਹੈ ਜੀ।
ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਬਾਹਰ ਜਗ੍ਹਾ ਦੇ ਦਈਏ ਤੇ ਨਾਲ ਘਰ ਬਣਾਉਣ ਨੂੰ ਪੈਸੇ।
ਬਿਲਕੁਲ ਜੀ, ਇਹੀ ਮੰਗ ਹੈ ਜੀ। ਬਿਲਕੁਲ।
ਮੈਂ ਇਹਦੀ ਪੈਰਵਾਈ ਕਰੂੰਗਾ।
ਠੀਕ ਹੈ ਸਰ।
ਮੈਂ ਹੁਣ ਵੀ ਉੱਥੇ ਗੱਲ ਕਰਕੇ ਆਇਆ, ਕੱਲ੍ਹ ਨੂੰ ਹੀ ਤੁਹਾਡੀ ਗੱਲ ਡੀਸੀ ਨਾਲ ਕਰਾਂਗਾ। ਅਸੀਂ ਤੁਹਾਨੂੰ ਹੋਰ ਜਗ੍ਹਾ ਦਵਾਉਂਦੇ। ਕਿੰਨੇ ਕਿੰਨੇ ਮਰਲੇ ਜਗ੍ਹਾ ਚਾਹੀਦੀ ਹੈ?
ਆ ਪੰਜ ਪੰਜ ਜੋ ਕਾਨੂੰਨ ਦਾ ਜੋ ਸਰਕਾਰ ਦੀ ਜੀ ਪਾਲਿਸੀ।
ਬਸ ਠੀਕ, ਤੁਸੀਂ ਬਿਲਕੁਲ ਜਾਇਜ਼ ਕਹਿ ਰਹੇ, ਪੰਜ ਪੰਜ ਮਰਲੇ ਤੁਹਾਨੂੰ ਜਗ੍ਹਾ ਦਵਾਉਂਦੇ। ਇੱਕ ਤਾਂ ਕੋਈ ਚੰਗੀ ਜਗ੍ਹਾ ਹੋਵੇ।
ਘੱਟੋ ਘੱਟ ਇਹਨਾਂ ਦਾ ਜੇ
ਹਾਂਜੀ।
ਇਹ ਸਾਰੇ ਜਿਹੜੇ ਦਰਿਆ ਦੇ ਵਿੱਚ ਪਾਣੀ 'ਚ ਹੁਣ ਡੁੱਬੇ ਹੋਏ ਘਰ ਤੁਹਾਡੇ ਆ?
ਹਾਂਜੀ,
ਸਾਰੇ
ਇਹਨਾਂ ਇਹਨਾਂ ਦੇ ਇਹ ਜੀ ਸਾਰਾ ਨੀਆਂ ਤੋਂ ਹੀ ਨੀਆਂ ਦੇ ਉਖੜ ਜਾਂਦੇ ਜੀ।
ਛਿਆਨਵੇਂ ਪਰਿਵਾਰ ਨੇ, ਛਿਆਨਵੇਂ ਪਰਿਵਾਰ ਨੇ ਜੀ।
ਪਹਿਲਾਂ ਤਾਂ ਇਹ ਦੱਸੋ ਵੀ ਕੋਈ ਰਾਸ਼ਨ ਪਾਣੀ ਦੀ ਕਿਸੇ ਤਰ੍ਹਾਂ ਦੀ ਘਾਟ ਤਾਂ ਨਹੀਂ ਹੈ?
ਨਹੀਂ ਜੀ, ਉਹ ਸੰਸਥਾ ਵਾਲੇ ਦੇ ਰਹੇ ਆ ਜੀ ਬਸ।
ਅਸੀਂ ਭੇਜ ਦਿੰਦੇ। ਤਾਂ ਦੂਸਰੀ ਗੱਲ ਇਹ ਹੈ ਕਿ ਮੈਂ ਕੱਲ੍ਹ ਨੂੰ ਡੀਸੀ ਨਾਲ ਮੀਟਿੰਗ ਰੱਖੀ ਹੈ, ਤੁਹਾਨੂੰ ਪੰਜ ਪੰਜ ਮਰਲੇ ਦੇ ਬਾਹਰ ਪਲਾਟ ਦਵਾਉਂਦੇ ਕਿਤੇ ਚੰਗੀ ਜਗ੍ਹਾ, ਜਿੱਥੇ ਤੁਸੀਂ ਫੇਰ ਨਾ ਤੁਹਾਨੂੰ ਉਜਾੜਨਾ ਪਵੇ, ਤੁਸੀਂ ਉੱਥੇ ਆਪਣੇ ਘਰ ਬਣਾ ਲਓ।
ਪਰ ਸਰ ਇੱਕ ਤੁਹਾਡੇ ਧਿਆਨ 'ਚ ਹੋਰ ਕਰ ਦਈਏ, ਕਿਉਂਕਿ ਤੁਸੀਂ ਸਾਡੀ ਗੱਲ ਗਾਂਹ ਰੱਖਣੀ। ਜਦੋਂ ਤੇਈ ਦੇ ਵਿੱਚ ਸਾਰਾ ਪਿੰਡ ਹੀ ਰੁੜ ਗਿਆ ਸੀ ਜੀ, ਅੱਸੀ ਨੱਬੇ ਘਰ ਨੀਆਂ ਤੋਂ ਹੀ ਚੱਕੇ ਗਏ। ਉਸ ਤੋਂ ਬਾਅਦ ਸਾਨੂੰ ਨਲ ਮੰਡੀ 'ਚ ਬੈਠਣ ਨੂੰ ਜਗ੍ਹਾ ਦੇ ਦਿੱਤੀ। ਉੱਥੇ ਸਾਡੇ ਦੋ ਨੌਜਵਾਨ ਜਿਹੜੇ ਪਾਣੀ 'ਚ ਡੁੱਬ ਗਏ ਸੀ ਜੀ। ਉਸ ਤੋਂ ਬਾਅਦ ਇੱਕ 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 ਸਕਿੰਟ ਜੀ।
ਉਹ ਵੀ ਉਹ ਦੱਸਿਆ ਉੱਥੇ ਉਹਨਾਂ ਨੇ।
ਹਾਂਜੀ ਸਰ, ਉਸ ਤੋਂ ਬਾਅਦ ਸਾਨੂੰ ਅਫਸਰਾਂ ਨੇ ਨਾਲ ਲਿਜਾ ਕੇ, ਡੀਐਸਪੀ, ਐਸਐਚਓ, ਐਸਡੀਐਮ, ਤਹਿਸੀਲਦਾਰ, ਇਹਨਾਂ ਨੇ ਸਾਨੂੰ ਨਾਲ ਲਿਜਾ ਕੇ ਜਮਸ਼ੇਰ ਪਿੰਡ ਸੀਗਾ ਲਾਗੇ, ਉੱਥੇ ਸਾਨੂੰ ਜਿਹੜੀ ਜਗ੍ਹਾ ਦੇ ਦਿੱਤੀ ਜੀ ਵੀ ਆਹ ਜ਼ਮੀਨ ਤੁਹਾਡੀ ਆ, ਇੱਥੇ ਤੁਸੀਂ ਸਵੇਰੇ ਆ ਕੇ ਪੰਜ ਪੰਜ ਮਰਲੇ ਤੁਹਾਨੂੰ ਪਲਾਟ ਦਿੱਤੇ ਜਾਣਗੇ। ਜਦੋਂ ਸੰਸਕਾਰ ਕਰਤਾ ਜੀ, ਉਹਦੀ ਵੀਡੀਓ ਆ, ਜਦੋਂ ਸੰਸਕਾਰ ਕਰਤਾ ਸਾਰਾ ਪ੍ਰਸ਼ਾਸਨ ਮੰਨ ਕੇ ਬਾਅਦ ਦੇ ਵਿੱਚ ਮੁੱਕ
ਇਹ ਗਰੀਬਾਂ ਨਾਲ ਹਮੇਸ਼ਾ ਹੀ ਧੋਖਾ ਹੁੰਦਾ ਆ।
ਉਸ।
ਇਹ ਜਿਹੜੀ ਸਰਕਾਰ ਹੈ,
ਮੈਂ ਤੁਹਾਡੇ ਤੋਂ ਪਹਿਲਾਂ ਦੱਸਦਾ, ਮੈਂ ਕਿਹਾ ਇਹ ਇਹਨਾਂ ਨੇ ਜਦੋਂ ਮੁੱਖ ਮੰਤਰੀ ਸੀ, ਇਹਨਾਂ ਨੇ ਤਾਂ ਸੀਲਿੰਗ ਐਕਟ ਵੀ ਕਰਤਾ ਸੀ ਜੀ ਆਪਣੀ ਜੀ।
ਮੈਂ ਤਾਂ ਕਰਿਆ ਸੀਗੇ ਪੰਜ ਪੰਜ ਮਰਲੇ ਤੁਹਾਨੂੰ ਸਭ ਨੂੰ ਮਿਲਣ, ਇਹਨਾਂ ਨੇ ਉਹ ਕੰਮ ਰੋਕਿਆ ਵਾ।
ਬਿਲਕੁਲ
ਪਰ ਤੁਹਾਡਾ ਤਾਂ ਜਾਇਜ਼ ਗੱਲ ਹੈ ਕਿ ਤੁਹਾਡੇ ਅੰਦਰ ਘਰ ਹੈ, ਤੁਹਾਨੂੰ ਇੱਥੇ ਤੇ ਜੇ ਪੱਟਣਾ ਹੈ ਤਾਂ ਤੁਹਾਨੂੰ ਘਰ ਦੇਣੇ ਚਾਹੀਦੇ।
ਬਿਲਕੁਲ।
ਖੁਦ ਦਾ ਗੁਜ਼ਾਰਾ ਨਹੀਂ ਹੈਗਾ ਜੀ।
ਫਿਕਰ ਨਾ ਕਰੋ, ਤੁਹਾਡਾ ਮੈਂ ਕਰੂੰਗਾ।
ਇਹ ਸਰ ਇਹ ਹੈ ਨਾ ਹਰ ਸਾਲ ਹੀ ਜੀ, ਇਹ ਦਰਿਆ ਦੇ ਪਰਲੇ ਬੰਨੇ ਆ ਨਾ ਬੰਨ ਦੇ, ਇਹ ਹਰ ਸਾਲ ਥੋੜਾ ਵੀ ਦਰਿਆ ਓਵਰਲੋਡ ਹੁੰਦਾ ਤਾਂ ਵੀ ਇਹ ਘਰ ਦੇ ਨੁਕਸਾਨ ਹੁੰਦੇ ਜੀ।
ਦੇਖੋ, ਅੱਜ ਮੈਂ ਹੈਗਾ ਐਮਪੀ, ਜਿੰਨਾ ਮੇਰਾ ਜ਼ੋਰ ਹੈ ਮੈਂ ਚਲਾਉਂਗਾ, ਤੇ ਜੇ ਨਹੀਂ ਤਾਂ ਡੇਢ ਸਾਲ ਕੱਢ ਲਓ, ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਤੁਹਾਨੂੰ ਘਰ ਜੇ ਨਵੇਂ ਨਾ ਦਿੱਤੇ ਨਾ ਤਾਂ ਮੈਨੂੰ ਫੜ ਲਿਓ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਨਹੀਂ ਤੁਸੀਂ ਸਰ ਮਾੜਾ ਹੱਲਾ ਮਾਰੋ, ਬਾਕੀ ਅਸੀਂ ਸਮੱਸਿਆ ਅਸੀਂ ਵੀ ਜਿੰਨੂੰ ਜੋਗੇ ਹੈਗੇ ਜੀ।
ਪੂਰਾ ਹੱਲਾ ਮਾਰਾਂਗਾ ਪੂਰਾ।
ਪੰਜ ਮਰਲੇ ਇੱਕ ਹੀ
ਇਹਨਾਂ ਨੂੰ ਕਹੇ ਸਾਡੇ ਕੋਲ ਬੇੜੀ ਅੱਜ ਲੈਣ ਗਏ ਸੀ ਸਾਡੇ ਬੰਦੇ ਸੋਈਆਂ ਤੋਂ,
ਕਈ ਰੱਖੀ ਆ।
ਹਾਂ ਹਾਂ,
ਸਾਨੂੰ ਬੇੜੀ ਨਹੀਂ ਸਾਨੂੰ ਮਿਲੀ ਸੀਗੀ ਇੱਥੋਂ ਲੰਘਣ ਨੂੰ।
ਉਹ ਐਸਡੀਐਮ ਮੈਡਮ ਕਿੱਧਰ ਹੈ?
ਬੇੜੀ ਚਾਹੀਦੀ।
ਉਹ ਇੰਸਪੈਕਟਰ ਸਾਹਿਬ, ਇਹਨਾਂ ਨੂੰ ਇੱਕ ਇੱਕ ਕਿਸ਼ਤੀ ਦਾ ਦਿਓ ਨਾ, ਇਹਨਾਂ ਨੂੰ ਬੇੜੀ ਦੇ ਦਿਓ।
ਸਰ ਗੱਲ ਕਰਨ ਦਿਓ, ਸਾਡੇ ਐਮਪੀ ਆ ਇਹ, ਅਸੀਂ ਆਪਣੀ ਗੱਲ ਕਰਨੀ ਹੈ।
ਇਹਨਾਂ ਨੂੰ ਇੱਕ ਇੱਕ ਮਿੰਟ, ਇਹਨਾਂ ਨੂੰ ਇੱਕ ਬੇੜੀ ਦੇ ਦਿਓ।
ਸਾਨੂੰ ਕਿਸ਼ਤੀ ਚਾਹੀਦੀ ਆ, ਕਿਸ਼ਤੀ ਇੱਕ ਸਾਨੂੰ ਚਾਹੀਦੀ ਆ।
ਹੈਗਾ ਤੁਹਾਡੇ ਕੋਲ ਇੰਤਜ਼ਾਮ?
ਕਰਵਾ ਦਿੰਦੇ ਸਰ, ਮੈਂ ਮੈਡਮ ਕਿੱਥੇ?
ਇਹ ਇਹ ਕਰਾਣਗੇ। ਮੈਂ ਪਿੱਛੇ ਤੁਹਾਡੀ ਗੱਲ ਕਰਕੇ ਆਇਆ, ਉੱਥੇ ਖੜ ਕੇ ਐਸਡੀਐਮ ਵੀ ਸੀ ਤੇ ਅਫਸਰ ਵੀ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਗੱਲ ਇਹ ਹੈ ਕਿ ਸਦਾ ਤੁਸੀਂ ਅੰਦਰ ਦਰਿਆ ਦੇ ਰਹਿ ਨਹੀਂ ਸਕਦੇ।
ਇਹੀ ਹੈ ਜੀ।
ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਬਾਹਰ ਜਗ੍ਹਾ ਦੇ ਦਈਏ ਤੇ ਨਾਲ ਘਰ ਬਣਾਉਣ ਨੂੰ ਪੈਸੇ।
ਬਿਲਕੁਲ ਜੀ, ਇਹੀ ਮੰਗ ਹੈ ਜੀ। ਬਿਲਕੁਲ।
ਮੈਂ ਇਹਦੀ ਪੈਰਵਾਈ ਕਰੂੰਗਾ।
ਠੀਕ ਹੈ ਸਰ।
ਮੈਂ ਹੁਣ ਵੀ ਉੱਥੇ ਗੱਲ ਕਰਕੇ ਆਇਆ, ਕੱਲ ਨੂੰ ਹੀ ਤੁਹਾਡੀ ਗੱਲ ਡੀਸੀ ਨਾਲ ਕਰਾਂਗਾ। ਅਸੀਂ ਤੁਹਾਨੂੰ ਹੋਰ ਜਗ੍ਹਾ ਦਵਾਉਂਦੇ। ਕਿੰਨੇ ਕਿੰਨੇ ਮਰਲੇ ਜਗ੍ਹਾ ਚਾਹੀਦੀ ਹੈ?
ਪੰਜ ਪੰਜ, ਜੋ ਕਾਨੂੰਨ ਦਾ, ਜੋ ਸਰਕਾਰ ਦੀ ਪਾਲਿਸੀ।
ਬਸ ਠੀਕ, ਤੁਸੀਂ ਬਿਲਕੁਲ ਜਾਇਜ਼ ਕਹਿ ਰਹੇ, ਪੰਜ ਪੰਜ ਮਰਲੇ ਤੁਹਾਨੂੰ ਜਗ੍ਹਾ ਦਵਾਉਂਦੇ। ਇੱਕ ਤਾਂ ਕੋਈ ਚੰਗੀ ਜਗ੍ਹਾ ਹੋਵੇ।
ਘੱਟੋ ਘੱਟ ਇਹਨਾਂ ਦਾ ਜੇ
ਹਾਂਜੀ,
ਇਹ ਸਾਰੇ ਜਿਹੜੇ ਦਰਿਆ ਦੇ ਵਿੱਚ ਪਾਣੀ 'ਚ ਹੁਣ ਡੁੱਬੇ ਹੋਏ ਘਰ ਤੁਹਾਡੇ ਆ?
ਹਾਂਜੀ,
ਇਹਨਾਂ ਇਹਨਾਂ ਦੇ
ਸਾਰਿਆਂ ਦੇ ਤੁਹਾਡੇ?
ਛਿਆਨਵੇਂ ਪਰਿਵਾਰ ਨੇ, ਛਿਆਨਵੇਂ ਪਰਿਵਾਰ
ਇਹ ਜੀ ਸਾਰਾ ਨੀਆਂ ਤੋਂ ਹੀ ਨੀਆਂ ਦੇ ਉਖੜ ਜਾਂਦੇ ਜੀ।
ਪਹਿਲਾਂ ਤਾਂ ਇਹ ਦੱਸੋ ਵੀ ਕੋਈ ਰਾਸ਼ਨ ਪਾਣੀ ਦੀ ਕਿਸੇ ਤਰ੍ਹਾਂ ਦੀ ਘਾਟ ਤਾਂ ਨਹੀਂ ਹੈ?
ਨਹੀਂ ਜੀ, ਉਹ ਸੰਸਥਾ ਵਾਲੇ ਦੇ ਰਹੇ ਆ ਜੀ ਬਸ।
ਅਸੀਂ ਭੇਜ ਦਿੰਦੇ। ਤਾਂ ਦੂਸਰੀ ਗੱਲ ਇਹ ਹੈ ਕਿ ਮੈਂ ਕੱਲ ਨੂੰ ਡੀਸੀ ਨਾਲ ਮੀਟਿੰਗ ਰੱਖੀ ਹੈ, ਤੁਹਾਨੂੰ ਪੰਜ ਪੰਜ ਮਰਲੇ ਦੇ ਬਾਹਰ ਪਲਾਟ ਦਵਾਉਂਦੇ ਕਿਤੇ ਚੰਗੀ ਜਗ੍ਹਾ ਜਿੱਥੇ ਤੁਸੀਂ ਫੇਰ ਨਾ ਤੁਹਾਨੂੰ ਉਜਾੜਨਾ ਪਵੇ, ਤੁਸੀਂ ਉੱਥੇ ਆਪਣੇ ਘਰ ਬਣਾ ਲਓ।
ਪਰ ਸਰ ਇੱਕ ਤੁਹਾਡੇ ਧਿਆਨ 'ਚ ਹੋਰ ਕਰ ਦਈਏ, ਕਿਉਂਕਿ ਤੁਸੀਂ ਸਾਡੀ ਗੱਲ ਗਾਂਹ ਰੱਖਣੀ। ਜਦੋਂ ਤੇਈ ਦੇ ਵਿੱਚ ਸਾਰਾ ਪਿੰਡ ਹੀ ਰੁੜ ਗਿਆ ਸੀ ਜੀ, ਅੱਸੀ ਨੱਬੇ ਘਰ ਨੀਆਂ ਤੋਂ ਚੱਕੇ ਗਏ। ਉਸ ਤੋਂ ਬਾਅਦ ਸਾਨੂੰ ਨਲ ਮੰਡੀ 'ਚ ਬੈਠਣ ਨੂੰ ਜਗ੍ਹਾ ਦੇ ਦਿੱਤੀ। ਉੱਥੇ ਸਾਡੇ ਦੋ ਨੌਜਵਾਨ ਜਿਹੜੇ ਪਾਣੀ 'ਚ ਡੁੱਬ ਗਏ ਸੀ ਜੀ। ਉਸ ਤੋਂ ਬਾਅਦ ਇੱਕ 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 ਸਕਿੰਟ ਜੀ।
ਉਹ ਵੀ ਉਹ ਦੱਸਿਆ ਉੱਥੇ ਉਹਨਾਂ ਨੇ,
ਹਾਂਜੀ ਸਰ, ਉਸ ਤੋਂ ਬਾਅਦ ਸਾਨੂੰ ਅਫਸਰਾਂ ਨੇ ਨਾਲ ਲਿਜਾ ਕੇ, ਡੀਐਸਪੀ, ਐਸਐਚਓ, ਐਸਡੀਐਮ, ਤਹਿਸੀਲਦਾਰ, ਇਹਨਾਂ ਨੇ ਸਾਨੂੰ ਨਾਲ ਲਿਜਾ ਕੇ ਜਮਸ਼ੇਰ ਪਿੰਡ ਸੀਗਾ ਲਾਗੇ, ਉੱਥੇ ਸਾਨੂੰ ਜਿਹੜੀ ਜਗ੍ਹਾ ਦੇ ਦਿੱਤੀ ਜੀ ਵੀ ਆਹ ਜ਼ਮੀਨ ਤੁਹਾਡੀ ਆ, ਇੱਥੇ ਤੁਸੀਂ ਸਵੇਰੇ ਆ ਕੇ ਪੰਜ ਪੰਜ ਮਰਲੇ ਤੁਹਾਨੂੰ ਪਲਾਟ ਦਿੱਤੇ ਜਾਣਗੇ। ਜਦੋਂ ਸੰਸਕਾਰ ਕਰਤਾ ਜੀ, ਉਹਦੀ ਵੀਡੀਓ ਆ, ਜਦੋਂ ਸੰਸਕਾਰ ਕਰਤਾ ਸਾਰਾ ਪ੍ਰਸ਼ਾਸਨ ਮੰਨ ਕੇ ਬਾਅਦ ਦੇ ਵਿੱਚ ਮੁੱਕ।
ਇਹ ਗਰੀਬਾਂ ਨਾਲ ਹਮੇਸ਼ਾ ਹੀ ਧੋਖਾ ਹੁੰਦਾ ਆਇਆ।
ਉਸ ਮੈਂ ਤੁਹਾਡੇ ਤੋਂ ਪਹਿਲਾਂ ਦੱਸਦਾ, ਮੈਂ ਕਿਹਾ ਇਹਨਾਂ ਨੇ ਜਦੋਂ ਮੁੱਖ ਮੰਤਰੀ ਸੀ, ਇਹਨਾਂ ਨੇ ਤਾਂ ਸੀਲਿੰਗ ਐਕਟ ਵੀ ਕਰਤਾ ਸੀ ਜੀ ਆਪਣੀ।
ਇਹ ਜਿਹੜੀ ਸਰਕਾਰ ਹੈ, ਮੈਂ ਤਾਂ ਕਰਿਆ ਸੀਗੇ ਪੰਜ ਪੰਜ ਮਰਲੇ ਤੁਹਾਨੂੰ ਸਭ ਨੂੰ ਮਿਲਣ, ਇਹਨਾਂ ਨੇ ਉਹ ਕੰਮ ਰੋਕਿਆ ਵਾ।
ਬਿਲਕੁਲ
ਪਰ ਤੁਹਾਡਾ ਤਾਂ ਜਾਇਜ਼ ਗੱਲ ਹੈ ਕਿ ਤੁਹਾਡੇ ਅੰਦਰ ਘਰ ਹੈ, ਤੁਹਾਨੂੰ ਇੱਥੇ ਤੇ ਜੇ ਪੱਟਣਾ ਹੈ ਤਾਂ ਤੁਹਾਨੂੰ ਘਰ ਦੇਣੇ ਚਾਹੀਦੇ।
ਬਿਲਕੁਲ।
ਤਾਂ ਫਿਕਰ ਨਾ ਕਰੋ,
ਉਹਦਾ ਗੁਜ਼ਾਰਾ ਨਹੀਂ ਹੈਗਾ ਜੀ।
ਇਹ ਸਰ ਇਹ ਹੈ ਨਾ ਹਰ ਸਾਲ ਹੀ ਜੀ, ਇਹ ਦਰਿਆ ਦੇ ਪਰਲੇ ਬੰਨੇ ਆ ਨਾ ਬੰਨ ਦੇ, ਇਹ ਹਰ ਸਾਲ ਥੋੜਾ ਵੀ ਦਰਿਆ ਓਵਰਲੋਡ ਹੁੰਦਾ ਤਾਂ ਵੀ ਇਹ ਘਰ ਦੇ ਨੁਕਸਾਨ ਹੁੰਦੇ ਜੀ।
ਤੁਹਾਡਾ ਮੈਂ ਕਰੂੰਗਾ। ਦੇਖੋ, ਅੱਜ ਮੈਂ ਹੈਗਾ ਐਮਪੀ, ਜਿੰਨਾ ਮੇਰਾ ਜ਼ੋਰ ਹੈ ਮੈਂ ਚਲਾਉਂਗਾ, ਤੇ ਜੇ ਨਹੀਂ ਤਾਂ ਡੇਢ ਸਾਲ ਕੱਢ ਲਓ, ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਤੁਹਾਨੂੰ ਘਰ ਜੇ ਨਵੇਂ ਨਾ ਦਿੱਤੇ ਨਾ ਤਾਂ ਮੈਨੂੰ ਫੜ ਲਿਓ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਨਹੀਂ ਤੁਸੀਂ ਸਰ ਮਾੜਾ ਹੱਲਾ ਮਾਰੋ, ਬਾਕੀ ਅਸੀਂ ਸਮੱਸਿਆ ਅਸੀਂ ਵੀ ਜਿੰਨੇ ਜੋਗੇ ਹੈਗੇ ਜੀ।
ਪੂਰਾ ਹੱਲਾ ਮਾਰਾਂਗਾ ਪੂਰਾ।
ਸੋਨੂੰ ਇੱਕ ਨੂੰ ਕਹਿ ਸਾਡੇ ਕੋਲ ਬੇੜੀ ਅੱਜ ਲੈਣ ਗਏ ਸੀ ਸਾਡੇ ਬੰਦੇ ਰੋਹੀਆ ਤੋਂ,
ਪੰਜ ਮਰਲੇ ਇੱਕ ਹੀ ਕਈ ਰੱਖੀ ਆ।
ਹਾਂ
ਸਾਨੂੰ ਬੇੜੀ ਨਹੀਂ ਸਾਨੂੰ ਮਿਲੀ ਸੀਗੀ ਇੱਥੋਂ ਲੰਘਣ ਨੂੰ।
ਉਹ ਐਸਡੀਐਮ ਮੈਡਮ ਕਿੱਧਰ ਹੈ?
ਬੇੜੀ ਚਾਹੀਦੀ
ਉਹ ਇੰਸਪੈਕਟਰ ਸਾਹਿਬ, ਇਹਨਾਂ ਨੂੰ ਇੱਕ ਇੱਕ ਕਿਸ਼ਤੀ ਦਾ ਦਿਓ ਨਾ ਇਹਨਾਂ ਨੂੰ, ਬੇੜੀ ਦੇ ਦਿਓ ਇਹਨਾਂ ਨੂੰ ਇੱਕ।
ਭੁੱਲਰ ਸਾਹਿਬ ਗੱਲ ਕਰਨ ਦਿਓ, ਸਾਡੇ ਐਮਪੀ ਆ ਇਹ, ਅਸੀਂ ਆਪਣੀ ਗੱਲ ਕਰਨੀ ਹੈ।
ਸਾਨੂੰ ਕਿਸ਼ਤੀ ਚਾਹੀਦੀ ਆ, ਕਿਸ਼ਤੀ ਇੱਕ ਸਾਨੂੰ ਚਾਹੀਦੀ ਆ।
ਇੱਕ ਮਿੰਟ, ਇਹਨਾਂ ਨੂੰ ਇੱਕ ਬੇੜੀ ਦੇ ਦਿਓ। ਹੈਗਾ ਤੁਹਾਡੇ ਕੋਲ ਇੰਤਜ਼ਾਮ?
ਕਰਵਾ ਦਿੰਦੇ ਸਰ ਮੈਂ ਮੈਡਮ ਕਿੱਥੇ?
ਇਹ ਇਹ ਕਰਾਉਣਾ।